ਲਓ ਡੈਡੀ ਜੀ, ਇੱਕ ਬੋਤਲ ਹੋਰ ਮੰਗਵਾਤੀ ਜੀ।
ਲਿਆ ਬੇਟਾ, ਇਹ ਤਾਂ ਬਹੁਤ ਵਧੀਆ ਕਰਿਆ ਰਮਨ ਬੇਟਾ। ਇਹਨੇ ਤਾਂ ਪਹਿਲਾਂ ਵੀ ਮੈਂ ਬੋਤਲ ਲਈ ਸੀ, ਬਹੁਤ ਬਿਮਾਰੀਆਂ ਕੱਟਦੀਆਂ ਫਿਰ।
ਇਹ ਹੈਗਾ ਜੀ ਅਰਜਨ ਅਸ਼ਵਗੰਧਾ ਜੂਸ, ਜਿਹੜਾ ਕਿ ਨੌਂ ਪ੍ਰਕਾਰ ਦੀ ਜੜੀ ਬੂਟੀਆਂ ਤੋਂ ਮਿਲ ਕੇ ਬਣਿਆ ਹੋਇਆਗਾ, ਸੌ ਪਰਸੈਂਟ ਹਰਬਲ ਆ। ਇਹ ਆਪਣੇ ਸਰੀਰ ਤੇ ਅਨੇਕਾਂ ਹੀ ਬਿਮਾਰੀਆਂ ਨੇ, ਉਹਨਾਂ ਤੇ ਇਹ ਕੰਮ ਕਰਦਾਗਾ, ਜਿਵੇਂ ਕਿ ਹਾਰਟ ਸੰਬੰਧੀ ਕੋਈ ਵੀ ਪ੍ਰੋਬਲਮ ਆ, ਜਿਵੇਂ ਕਿ ਕੋਲੈਸਟਰੋਲ, ਟ੍ਰਾਈਗਲਾਈਸਰਾਈਡ, ਸਿਰ ਦਰਦ ਜਾਂ ਹੱਥਾਂ ਪੈਰਾਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਉਹਨਾਂ ਤੇ ਇਹ ਕੰਮ ਕਰਦਾਗਾ। ਇਹ ਖਾਣਾ ਖਾਣ ਤੋਂ ਚਾਲੀ ਮਿੰਟ ਬਾਅਦ ਤੀਹ ਐਮ ਐਲ ਅਰਜਨ ਅਸ਼ਵਗੰਧਾ ਜੂਸ ਤੇ ਤੀਹ ਐਮ ਐਲ ਪਾਣੀ ਮਿਕਸ ਕਰਕੇ ਆਪਾਂ ਸਵੇਰ ਸ਼ਾਮ ਇਹਨੂੰ ਲੈ ਸਕਦੇ ਆਂਗੇ। ਲਗਾਤਾਰ ਤਿੰਨ ਮਹੀਨੇ ਲੈਣ ਨਾਲ ਆਪਣੇ ਸਰੀਰ ਨੂੰ ਅਣਗਿਣਤ ਫਾਇਦੇ ਹੁੰਦੇ ਨੇਗੇ। ਤੇ ਇਹ ਜਿਹੜੀਆਂ ਦੋ ਬੋਤਲਾਂ ਨੇਗੇ, ਲਗਾਤਾਰ ਇੱਕ ਮਹੀਨੇ ਤੱਕ ਚੱਲ ਜਾਂਦੀਆਂ ਨੇਗੀਆਂ। ਤੇ ਜਦੋਂ ਵੀ ਆਪਾਂ ਇਹਨੂੰ ਯੂਜ਼ ਕਰਨਾਗਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੀ ਯੂਜ਼ ਕਰਨਾਗਾ। ਤੇ ਜੇਕਰ ਤੁਸੀਂ ਭਾਰਤ ਗ੍ਰਾਮ ਉਦਯੋਗ ਸੰਘ ਦੀ ਵੈਬਸਾਈਟ ਤੋਂ ਇਕੱਠੀਆਂ ਦੋ ਬੋਤਲਾਂ ਆਰਡਰ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਦਸ ਪਰਸੈਂਟ ਦਾ ਡਿਸਕਾਊਂਟ ਵੀ ਮਿਲੂਗਾ। ਸੋ ਜਲਦੀ ਜਲਦੀ ਜਾ ਕੇ ਜਿਹੜਾ ਵੈਬਸਾਈਟ ਦਾ ਲਿੰਕ ਉਹ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆਗਾ, ਆਰਡਰ ਕਰ ਸਕਦੇ ਹੋਗੇ ਤੇ ਜਿਹੜੇ ਇਹਦੇ ਫਾਇਦੇ ਨੇ ਉਹ ਤੁਸੀਂ ਲੈ ਸਕਦੇ ਹੋ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਫਾਇਦਾ ਹਰੇਕ ਨੂੰ ਹੋ ਸਕੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਧੰਨਵਾਦ ਜੀ।